ਵਾਹਿਗੁਰੂ ਜੀ। ਧੰਨ ਵਾਹਿਗੁਰੂ। ਮਾਣ ਕਰੋ ਤੁਧ ਉਪਰੀ। ਮੇਰੇ ਪ੍ਰੀਤਮ ਪਿਆਰੇ। ਹਮ ਅਪਰਾਧੀ ਸਭ ਭੂਲ ਤੇ। ਹਮ ਅਪਰਾਧੀ ਸਭ ਭੂਲ ਤੇ, ਤੁਮ ਬਖਸ਼ਣਹਾਰੇ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ। ਦਇਆ ਕਰੋ ਕਿਛ ਮਿਹਰ ਉਪਾਵੋ। ਡੁੱਬਦੇ ਪੱਥਰ ਤਾਰੇ, ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਤੇਰਾ ਤੁਝ ਕੋ ਸੌਂਪ ਦੇ, ਕਿਆ ਲਾਗੈ ਮੇਰਾ। ਜੀ ਯਾਦ ਕਰੋ ਉਪਕਾਰ kalgian ਵਾਲੇ ਦੇ। ਯਾਦ ਕਰੋ ਉਪਕਾਰ kalgian ਵਾਲੇ ਦੇ।
ਯਾਦ ਕਰੋ ਉਪਕਾਰ kalgian ਵਾਲੇ ਦੇ, ਯਾਦ ਕਰੋ ਉਪਕਾਰ kalgian ਵਾਲੇ ਦੇ।
ਯਾਦ ਕਰੋ ਉਪਕਾਰ kalgian ਵਾਲੇ ਦੇ, ਯਾਦ ਕਰੋ ਉਪਕਾਰ kalgian ਵਾਲੇ ਦੇ।
ਯਾਦ ਕਰੋ ਉਪਕਾਰ, ਯਾਦ ਕਰੋ ਉਪਕਾਰ, ਯਾਦ ਕਰੋ ਉਪਕਾਰ kalgian ਵਾਲੇ ਦੇ, ਯਾਦ ਕਰੋ ਉਪਕਾਰ kalgian ਵਾਲੇ ਦੇ।
ਯਾਦ ਕਰੋ ਉਪਕਾਰ kalgian ਵਾਲੇ ਦੇ, ਯਾਦ ਕਰੋ ਉਪਕਾਰ kalgian ਵਾਲੇ ਦੇ।
ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਹੋਇਆ ਤੇ ਨਾ ਕੋਈ ਹੋਣਾ, ਪਿਤਾ ਦਸ਼ਮੇਸ਼ ਵਰਗਾ। ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਪਿਤਾ ਦਸ਼ਮੇਸ਼ ਵਰਗਾ।
ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਪਿਤਾ ਦਸ਼ਮੇਸ਼ ਵਰਗਾ। ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਪਿਤਾ ਦਸ਼ਮੇਸ਼ ਵਰਗਾ।
ਮੇਰੇ ਬਾਜਾਂ ਵਾਲੇ ਸ਼ਹਿਨਸ਼ਾਹ ਤੂੰ ਜੋਤ ਅਗੰਮੀ, ਬਾਜਾਂ ਵਾਲੇ ਸ਼ਹਿਨਸ਼ਾਹ ਤੂੰ ਜੋਤ ਅਗੰਮੀ।
ਮੇਰੇ ਬਾਜਾਂ ਵਾਲੇ ਸ਼ਹਿਨਸ਼ਾਹ ਤੂੰ ਜੋਤ ਅਗੰਮੀ, ਬਾਜਾਂ ਵਾਲੇ ਸ਼ਹਿਨਸ਼ਾਹ ਤੂੰ ਜੋਤ ਅਗੰਮੀ।
ਕਿਆ ਬਾਤ।
ਤੂੰ ਛੱਤ ਧਰਮ ਦੀ ਰੱਖ ਲਈ ਤੇ ਸਿਰਾਂ ਦੀ ਸੰਮੀ। ਛੱਤ ਧਰਮ ਦੀ ਰੱਖ ਲਈ ਤੇ ਸਿਰਾਂ ਦੀ ਸੰਮੀ।
ਛੱਤ ਧਰਮ ਦੀ ਰੱਖ ਲਈ ਤੇ ਸਿਰਾਂ ਦੀ ਸੰਮੀ। ਛੱਤ ਧਰਮ ਦੀ ਰੱਖ ਲਈ ਤੇ ਸਿਰਾਂ ਦੀ ਸੰਮੀ।
ਤੇਰੇ ਵਰਗਾ ਪੁੱਤਰ ਕੋਈ ਜੰਮ ਲਵੇ, ਤੇਰੇ ਵਰਗਾ ਪੁੱਤਰ ਕੋਈ ਜੰਮ ਲਵੇ, ਮਾਂ ਅਜੇ ਨਾ ਜੰਮੀ। ਤੇਰੇ ਵਰਗਾ ਪੁੱਤਰ ਕੋਈ ਜੰਮ ਲਵੇ, ਮਾਂ ਅਜੇ ਨਾ ਜੰਮੀ।
ਤੇਰੇ ਵਰਗਾ ਪੁੱਤ ਕੋਈ ਜੰਮ ਲਵੇ, ਮਾਂ ਅਜੇ ਨਾ ਜੰਮੀ।
ਨਾ ਕੋਈ ਹੋਇਆ ਤੇ ਨਾ ਕੋਈ ਹੋਣਾ।
ਪਿਤਾ ਦਸ਼ਮੇਸ਼ ਵਰਗਾ।
ਨਾ ਕੋਈ ਹੋਇਆ ਤੇ ਨਾ ਕੋਈ ਹੋਣਾ।
ਦਸ਼ਮੇਸ਼ ਵਰਗਾ।
ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਅੰਦਰ ਲੰਬੇ ਸਮੇਂ ਤੋਂ ਜੁੜ ਬੈਠੇ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋਂ, ਵਡਭਾਗੇ ਹਾਂ। ਸਤਿਗੁਰੂ ਕਿਰਪਾ ਰਹਿਮਤ ਕਰਦੇ ਹੈ, ਉਦਮ ਮਤ ਪ੍ਰਭ ਅੰਤਰਜਾਮੀ, ਜਿਉ ਪ੍ਰੇਰੇ ਤਿਉ ਕਰਨਾ। ਸਤਿਗੁਰੂ ਜੀ ਦੇ ਉਦਮ ਸਦਕਾ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਦਿਆਂ ਹਰ ਸਾਲ ਦੀ ਤਰ੍ਹਾਂ ਸਮੁੱਚੀ ਪ੍ਰਬੰਧਕ ਕਮੇਟੀ, ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬਾਨ ਤੇ ਨਗਰ ਦੀ ਸੰਗਤ ਨੇ ਰਲ ਮਿਲ ਕੇ ਰਾਤਰੀ ਦੇ ਦੀਵਾਨ ਰੱਖਣੇ ਕੀਤੇ ਹੈ। ਸਤਿਗੁਰੂ ਜੀ ਦੇ ਦਰੋਂ ਘਰੋਂ ਭਰੋਸਾਏ ਗੁਰਸਿੱਖਾਂ ਪਾਸੋਂ ਸਤਿਕਾਰਯੋਗ ਗੁਰੂ ਕੇ ਕੀਰਤਨੀਏ ਸਤਿਕਾਰਯੋਗ ਬਾਬਾ ਅਕਬਰ ਸਿੰਘ ਜੀ, ਹੋਰ ਗੁਰਸਿੱਖਾਂ ਪਾਸੋਂ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਕੀਰਤਨ, ਗੁਰ ਇਤਿਹਾਸ ਸਰਵਣ ਕੀਤਾ ਹੈ।
ਸੋ ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਸਤਿਗੁਰੂ ਜੀ ਦੇ ਚਰਨਾਂ ਤੇ ਨਤਮਸਤਕ ਹੋਈਏ, ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦਾ ਪਾਵਨ ਬਚਨ ਹੈ, ਨਿਤ ਅਸੀਂ ਪੜ੍ਹਦੇ ਵੀ ਹਾਂ, ਸੁਣਦੇ ਵੀ ਹਾਂ, ਵਿਚਾਰ ਵੀ ਸਰਵਣ ਕੀਤੀ ਹੋਣੀ ਹੈ। ਕਬੀਰ ਸਾਹਿਬ ਜੀ ਕਹਿੰਦੇ ਆ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੈ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਹੁਣ ਜੇ ਦੇਖਿਆ ਜਾਵੇ ਤੇ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਕਬੀਰ ਸਾਹਿਬ ਹੋਏ ਆ। ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਕਲਗੀਧਰ ਪਾਤਸ਼ਾਹ ਤੋਂ ਬਹੁਤ ਲੰਬਾ ਸਮਾਂ ਪਹਿਲਾਂ ਕਬੀਰ ਸਾਹਿਬ ਜੀ ਹੋਏ ਆ। ਸਤਿਗੁਰੂ ਜੀ ਨੇ ਭਗਤਾਂ ਦੀ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਥਾਂ ਦਿੱਤੀ, ਜਗ੍ਹਾ ਦਿੱਤੀ, ਦਰਜ ਕੀਤਾ। ਭਾਵ ਉਹਨਾਂ ਦੇ ਕਹੇ ਹੋਏ ਸ਼ਬਦਾਂ ਨੂੰ ਸਤਿਗੁਰੂ ਜੀ ਨੇ ਗੁਰੂ ਦੇ ਬਰਾਬਰ ਥਾਂ ਦਿੱਤੀ। ਕਿਉਂਕਿ ਅਸੀਂ ਬਾਣੀ ਪੜ੍ਹਦੇ ਹਾਂ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰ ਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਕਿਉਂਕਿ ਜ਼ਿਆਦਾ ਲੰਬਾ ਸਮਾਂ ਨਹੀਂ, ਇਤਿਹਾਸ ਸਾਰਿਆਂ ਦੇ ਅੱਜ ਤਕਰੀਬਨ ਬੱਚੇ ਬੱਚੇ ਦੇ ਅੱਖਾਂ ਦੇ ਸਾਹਮਣੇ ਇਤਿਹਾਸ ਪਿਆ ਹੈ। ਕਿਉਂਕਿ ਅੱਜ ਜਿਹੜਾ ਸਮਾਂ ਹੈ ਨਾ, ਮੋਬਾਈਲ ਦਾ ਸਮਾਂ ਹੈ, ਟੈਲੀਵਿਜ਼ਨ ਦਾ ਸਮਾਂ ਹੈ, ਸੋਸ਼ਲ ਮੀਡੀਆ ਦਾ ਯੁੱਗ ਹੈ। ਘਰ ਘਰ ਦੇ ਵਿੱਚ ਇਸ ਟੈਕਨੋਲੋਜੀ ਨੇ ਉਹ ਗੁਰਬਾਣੀ ਦੀ ਕਥਾ, ਉਹ ਗੁਰ ਇਤਿਹਾਸ ਦੀ ਕਥਾ ਸਾਡੇ ਕੰਨਾਂ ਤੱਕ ਪਹੁੰਚਾ ਦਿੱਤੀ, ਰਜ਼ਾਈਆਂ ਦੇ ਵਿੱਚ ਬੈਠਿਆਂ ਦੇ। ਜੇ ਤੇ ਬੰਦਾ ਕੰਨ ਹੀ ਬੰਦ ਕਰਕੇ ਬੈਠਾ, ਫਿਰ ਤੇ ਵੱਖਰੀ ਗੱਲ ਹੈ। ਜਿੱਦਾਂ ਬਾਣੀ ਦਾ ਸ਼ਬਦ ਹੈ, ਮਨਮੁਖ ਭਾਗ ਵਿਹੂਣਿਆ ਤਿਖ ਮੋਇਆ ਕੰਧੀ ਪਾਸ। ਜੇ ਤੇ ਹੁਣ ਕਿਨਾਰੇ ਤੇ ਬੈਠੇ ਹੀ ਪਿਆਸਾ ਮਰੀ ਜਾਂਦਾ, ਫਿਰ ਤੇ ਵੱਖਰੀ ਗੱਲ ਹੈ। ਪਰ ਵੈਸੇ ਅੱਜ ਉਲਾਂਭਾ ਨਹੀਂ ਦਿੱਤਾ ਜਾ ਸਕਦਾ ਕਿ ਅੱਜ ਪ੍ਰਚਾਰ ਨਹੀਂ ਹੈ, ਜਾਂ ਜੀ ਉਦਮ ਨਹੀਂ ਕੀਤੇ ਜਾਂਦੇ, ਜਾਂ ਉਪਰਾਲੇ ਨਹੀਂ ਕੀਤੇ ਜਾਂਦੇ। ਅੱਜ ਤੇ ਕਿਸੇ ਪਾਸੇ ਜਾਣ ਦੀ ਵੀ ਲੋੜ ਨਹੀਂ। ਮੋਬਾਈਲ ਦੇ ਵਿੱਚ ਉਹ ਸਾਰਾ ਇਤਿਹਾਸ ਭਾਵੇਂ ਤੁਸੀਂ ਪੜ੍ਹ ਲਓ, ਭਾਵੇਂ ਸੁਣ ਲਓ, ਭਾਵੇਂ ਵਿਚਾਰ ਕਰ ਲਓ, ਜੋ ਕੁਝ ਤੁਸੀਂ ਕਰਨਾ ਚਾਹੁੰਦੇ ਹੋ ਤੁਹਾਡੇ ਹੱਥ ਦੇ ਵਿੱਚ ਹੈ। ਗੁਰਬਾਣੀ ਦਾ ਸ਼ਬਦ ਆਪਾਂ ਪੜ੍ਹ ਰਹੇ ਹਾਂ। ਕਬੀਰ ਸਾਹਿਬ ਜੀ ਕਹਿੰਦੇ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਦੀਨ, ਜੇ ਦੀਨ ਦੇ ਹੇਤ ਦੇ ਅਰਥ ਆਪਾਂ ਪੜ੍ਹਨੇ ਆ ਨਾ, ਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪੂਰਾ ਜੀਵਨ ਹੀ ਇਹ ਦੀਨ ਕੇ ਹੇਤ ਦੀ ਪਰਿਭਾਸ਼ਾ ਸਮਝਾਉਂਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਮੁੱਚਾ ਪਰਿਵਾਰ, ਕਿਉਂਕਿ ਜਿਨ੍ਹਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਆਪਾਂ ਜੁੜੇ ਆ ਨਾ, ਇਹ ਪੋਹ ਮਹੀਨੇ ਦੇ ਸਮੁੱਚੇ ਸ਼ਹੀਦ ਧੰਨ ਮਾਤਾ ਗੁਜਰ ਕੌਰ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਜੀਵਨ ਸਿੰਘ ਜੀ, ਭਾਈ ਉਦੇ ਸਿੰਘ ਜੀ, ਬਾਬਾ ਬਚਿੱਤਰ ਸਿੰਘ ਜੀ, ਭਾਈ ਅਜਬ ਸਿੰਘ, ਅਜੈਬ ਸਿੰਘ, ਕਿੰਨੇ ਕੁ ਸ਼ਹੀਦਾਂ ਦੇ ਨਾਮ ਆਪਾਂ ਗਿਣਤੀ ਕਰੀਏ, ਬੀਬੀ ਹਰਸ਼ਰਨ ਕੌਰ, ਇੱਕ ਨਹੀਂ ਅਨੇਕਾਂ ਇਸ ਮਹੀਨੇ ਦੇ ਵਿੱਚ ਸ਼ਹੀਦ ਹੋਏ। ਪਰ ਕਬੀਰ ਸਾਹਿਬ ਨੇ ਤੇ ਇਹ ਬਚਨ ਬਹੁਤ ਸਮਾਂ ਪਹਿਲਾਂ ਕੀਤੇ ਸਨ, ਪਰ ਉਹਨਾਂ ਸ਼ਬਦਾਂ ਦਾ ਪ੍ਰੈਕਟੀਕਲ, ਉਹਨਾਂ ਸ਼ਬਦਾਂ ਨੂੰ ਅਮਲੀ ਜਾਮਾ ਜਿਹੜਾ ਦਿੱਤਾ, ਉਹ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਪਰਿਵਾਰ ਨੇ ਦਿੱਤਾ, ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਤੱਤੀ ਤਵੀ ਨੇ ਦਿੱਤਾ ਕਿ ਦੀਨ ਕੇ ਹੇਤ ਕਿੱਦਾਂ ਲੜਿਆ ਜਾ ਸਕਦਾ ਹੈ, ਕਿਸੇ ਕਿਸੇ ਦੇ ਧਰਮ ਨੂੰ ਰੱਖਣ ਵਾਸਤੇ ਆਪਣਾ ਸਿਰ ਕਿੱਦਾਂ ਕੁਰਬਾਨ ਕੀਤਾ ਜਾ ਸਕਦਾ ਹੈ। ਕਿਉਂਕਿ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਮੁੱਢ ਗੁਰੂ ਅਰਜਨ ਦੇਵ ਸਾਹਿਬ ਹੈ, ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਮੁੱਢ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਹੈ। ਜੇ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਨੇ ਤੱਤੀ ਤਵੀ ਤੇ ਇਹ ਬਚਨ ਆਖੇ ਸਨ, ਜਿੱਦਣ ਮੀਆਂ ਮੀਰ ਨੇ ਪੁੱਛਿਆ ਸੀ, ਪਾਤਸ਼ਾਹ ਕੀ ਭਾਣਾ ਵਰਤਾਉਂਦੇ ਹੋ? ਸਤਿਗੁਰੂ ਜੀ ਦੇ ਬਚਨ ਸਨ ਕਿ ਕਿਸੇ ਕਵੀ ਨੇ ਉਸ ਭਾਵਨਾ ਨੂੰ ਕਲਮ ਵਿੱਚ ਪ੍ਰਗਟ ਕੀਤਾ ਕਿ ਥੋੜੇ ਦਿਨਾਂ ਦੇ ਵਿੱਚ ਹੀ ਫੁੱਲ ਇਹਦੇ ਖਿਲਰ ਜਾਣਗੇ ਇਉਂ ਸੰਸਾਰ ਅੰਦਰ, ਕੋਈ ਚਾਂਦਨੀ ਚੌਂਕ ਨੂੰ ਭਾਗ ਲਾਸੀ ਚੜ੍ਹ ਕੇ ਦੇਸ਼ ਦੇ ਦਰਦ ਪਿਆਰ ਅੰਦਰ, ਮਹਿਕ ਉੱਠੂ ਚਮਕੌਰ ਦੀ ਜੂਹ ਵਿੱਚੋਂ, ਲਾਗੇ ਖਿਜ਼ਾਂ ਨੇ ਇਹਨਾਂ ਦੇ ਢੁਕਣਾ ਨਹੀਂ, ਲੱਗੀ ਔੜ ਤੇ ਇਹਨਾਂ ਨੇ ਸੁੱਕਣਾ ਨਹੀਂ, ਕਿਉਂਕਿ ਖੂਨ ਸ਼ਹੀਦਾਂ ਦਾ ਮੁੱਕਣਾ ਨਹੀਂ। ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ ਇੱਕੋ ਬਚਨ ਕਿਹਾ ਸੀ ਮੀਆਂ ਮੀਰ ਨੂੰ, ਕਹਿੰਦੇ ਸਾਈਂ ਜੀ, ਮਿੱਤਰ ਕਹਿੰਦੇ ਸਨ ਪਾਤਸ਼ਾਹ, ਕਹਿੰਦੇ ਜਿੱਦਣ ਹਰਮੰਦਰ ਸਾਹਿਬ ਦੀ ਨੀਂਹ ਤੇਰੇ ਪਰਿਵਾਰ ਤੋਂ ਰਖਵਾਈ ਸੀ, ਤੇਰੇ ਕੋਲੋਂ ਰਖਵਾਈ ਸੀ ਨਾ, ਸਤਿਗੁਰੂ ਪਾਤਸ਼ਾਹ ਕਹਿੰਦੇ ਤੂੰ ਬੜਾ ਖੁਸ਼ ਸੀ, ਕਿਉਂਕਿ ਇਹ ਹਰਮੰਦਰ ਬਣ ਰਿਹਾ ਹੈ, ਉਸ ਪਰਮਾਤਮਾ ਪਰਮੇਸ਼ਰ ਦੀ ਕੀਰਤੀ ਦਾ ਘਰ ਬਣ ਰਿਹਾ ਹੈ, ਤੇਰੀ ਖੁਸ਼ੀ ਦਾ ਟਿਕਾਣਾ ਨਹੀਂ ਸੀ। ਸਤਿਗੁਰੂ ਪਾਤਸ਼ਾਹ ਕਹਿੰਦੇ ਅੱਜ ਇੱਕ ਮੰਦਰ ਦੀ ਨੀਂਹ ਅਸੀਂ ਰੱਖਣ ਲੱਗੇ ਹਾਂ, ਸਾਈਂ ਜੀ ਅਡੋਲਤਾ ਰੱਖੋ, ਉਸ ਪਰਮਾਤਮਾ ਤੇ ਭਰੋਸਾ, ਉਹਦੇ ਉੱਪਰ ਸਿਦਕ ਰੱਖੋ। ਕਹਿੰਦੇ ਕਿਹੜਾ ਮੰਦਰ ਸਤਿਗੁਰੂ, ਕਿਸ ਮੰਦਰ ਦੀ ਗੱਲ ਕਰਦੇ ਹੋ?
ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਕਹਿੰਦੇ, ਇਹ ਸ਼ਹੀਦਾਂ ਦਾ ਮੰਦਿਰ ਹੈ, ਇਹਦੀ ਪਹਿਲੀ ਇੱਟ ਗੁਰਸਿੱਖੀ ਦੇ ਵਿੱਚ ਅਸੀਂ ਲਾ ਕੇ ਚੱਲੇ ਹਾਂ। ਇਹਦੇ ਉੱਪਰ ਮੰਦਿਰ ਬਣਨਾ, ਇਹਦੇ ਉੱਪਰ ਸ਼ਹੀਦੀਆਂ ਹੋਣਗੀਆਂ। ਕਦੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਸਮਾਂ ਆਵੇਗਾ, ਇਹਦੇ ਇਸ ਬਾਗ ਨੇ ਬੜਾ ਜ਼ਿਆਦਾ ਪ੍ਰਫੁੱਲਤ ਹੋਣਾ, ਬੜਾ ਫੁੱਲਣਾ ਤੇ ਵਧਣਾ। ਤੇ ਉਹੀ ਬਾਗ ਦੇ ਵਿੱਚ ਫਿਰ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਆਪਣੀ ਸ਼ਹਾਦਤ ਦਾ ਬੂਟਾ ਲਾਇਆ ਤੇ ਉਸੇ ਬਾਗ ਦੇ ਵਿੱਚ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੇ ਆਪਣਾ ਯੋਗਦਾਨ ਪਾਇਆ। ਕਿਉਂਕਿ ਇਤਿਹਾਸ ਭਾਵੇਂ ਸੁਣਿਆ, ਪਰ ਇਤਿਹਾਸ ਦੇ ਬਹੁਤੇ ਪੱਖ ਨੇ ਜੀ। ਅਨੰਦਪੁਰ ਸਾਹਿਬ ਦਾ ਕਿਲ੍ਹਾ ਸਤਿਗੁਰੂ ਪਾਤਸ਼ਾਹ ਜੀ ਨੂੰ ਛੱਡਣਾ ਪਿਆ। ਉਹਦੇ ਮੁੱਖ ਕਾਰਨ ਕੀ ਸਨ? ਸਿਰਫ ਸੰਖੇਪ ਦੇ ਵਿੱਚ ਆਪਾਂ ਇਸ ਚੀਜ਼ ਤੇ ਵਿਚਾਰ ਕਰਨ ਦਾ ਯਤਨ ਕਰਾਂਗੇ। ਕਿ